ਜੀ ਸਾਰਿਆਂ ਨੂੰ, ਮੈਂ ਹੈਪੀ ਪੇਸੀ ਤੇ ਅੱਜ ਫੇਰ ਆਪਣੇ ਨਵੇਂ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਤੇ ਪਿਛਲੇ ਬਲੌਗਾਂ ਨੂੰ ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਕੀਤਾ ਹਨਾ, ਜਿਹੜੀਆਂ ਵੀ ਸਾਡੀਆਂ ਪਿਛਲੀਆਂ ਵੀਡੀਓ ਸੀ ਤੁਸੀਂ ਬਹੁਤ ਪਿਆਰ ਦਿੱਤਾ ਤੇ ਅੱਗੇ ਵੀ ਇਦਾਂ ਹੀ ਹਨਾ ਸਪੋਰਟ ਕਰਦੇ ਰਹੋ ਤੇ ਧੰਨਵਾਦ। ਤੇ ਅੱਜ ਹਨਾ ਆਪਾਂ ਔਨ ਰੋਡ ਫਿਰ ਪੋਡਕਾਸਟ ਕਰਾਂਗੇ, ਮਤਲਬ ਕਿ ਇੱਕ ਤੁਹਾਨੂੰ ਖਾਸ ਸ਼ਖਸੀਅਤ ਨਾਲ ਅੱਜ ਆਪਾਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਤੇ ਦੇਖਿਓ ਫਿਰ ਲਹਿਰ ਆਉਂਦੀ, ਠੀਕ ਹੈ। ਤੇ ਸਾਰੇ ਬਣੇ ਰਹੋ ਸਾਡੇ YouTube channel P B ਪਚਵੰਜਾ ਵਾਲੇ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਅੱਜ ਕਿਸੇ ਖਾਸ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ ਤੇ ਆ ਜਾਓ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਛੋਟੇ ਵੀਰ, ਹੋਰ ਠੀਕ ਆ?
ਵਧੀਆ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ। ਤੁਸੀਂ ਦੱਸੋ ਕੀ ਹਾਲ ਨੇ?
ਹੋਰ ਫਿਰ ਕਿੱਧਰ ਫਿਰਦਾ ਮੁੰਡਿਆ ਅੱਜ?
ਅੱਜ ਮੈਂ ਤੁਹਾਡੇ ਕੋਲ ਸਪੈਸ਼ਲ ਆਇਆ, ਉਧਰ ਮੂੰਹ ਦਿਖਾਓ ਮਾੜਾ ਜਿਹਾ ਪਹਿਲਾਂ।
ਅੱਛਾ ਅੱਛਾ ਅੱਛਾ, ਆਹ ਤੇ ਮੂੰਹ ਦਿਖਾਉਂਦੇ ਤਾਂ ਇਹਦਾ ਗਾਨੀਆਂ ਲੈ ਕੇ ਆਇਆ, ਮੈਂ ਕਿਹਾ ਚੱਲ ਚਾਰ ਕਦੇ ਪਾ ਲਾਂਗੇ। ਮੈਂ ਤਾਂ ਨਹੀਂ ਹੁਣ ਜਮਾਂ ਹੀ ਬੰਦ ਕਰਤਾ ਸੀ ਮੈਂ ਯਾਰ, ਸਾਡਾ ਡੇਢ ਮਹੀਨਾ ਹੋ ਗਿਆ ਮੈਨੂੰ ਹੈਪੀ ਘਰੇ ਹੀ ਨੇ ਬੱਕਰੀਆਂ।
ਹੂੰ ਅੱਛਾ।
ਹੋਰ ਬਸ ਘਰੇ ਹੀ ਲਿਆਉ ਕੇ ਪਾਰਨਾ ਬਸ, ਕੁਛ ਯਾਰ ਕੰਮਾਂ ਧੰਦਾ ਜਿਹੀਆਂ ਨੇ ਬਸ ਉਹ ਕਰਤਾ। ਉਸ ਦੋ ਬੱਕਰੀਆਂ ਇੱਕ ਦਿਨ ਲੈ ਕੇ ਆਇਆ ਮੇਰੇ ਆੜੀ ਨੇ, ਇੱਥੇ ਜੀਤੀ ਉਹਨੇ ਨਹੀਂ ਉੱਪਰ ਬੱਕਰੀਆਂ ਲੈ ਕੇ ਆਇਆ।
ਹੂੰ
ਉਦਣੇ ਬੰਦੇ ਆ ਗਏ ਮੇਰੇ ਕੋਲ, ਚੱਲ ਆਪਾਂ ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਥੋੜ੍ਹਾ ਕਹਿਣਾ ਬੰਦਿਆਂ ਨੇ ਕਰਤਾ।
ਹਾਂ,
ਉਦੋਂ ਪਹਿਲਾਂ ਮੰਨ ਕੇ ਚੱਲ ਗੰਗਾ ਨਗਰੀ ਦੇ ਵਿਚਾਰੇ ਆ ਗਏ, ਉਹ ਲਸਾੜੇ ਚਲੇ ਗਏ।
ਅੱਛਾ। ਅੱਜ ਲਹਿਰ ਆਉਂਦੀ ਦੇਖਿਓ ਤੁਸੀਂ ਮਾੜੀ ਜੀ, ਹੋ ਲੈਣ ਦਿਓ ਕਿਰਾਂ ਇੰਜਨ ਸਟਾਰਟ ਚਾਚੇ ਦਾ ਸਾਡੇ ਦਾ।
ਜਿਹੜਾ ਉੱਧਰ ਲਸਾੜਾ, ਆਹੋ,
ਤੇ ਬੱਕਰੀਆਂ ਦੇ ਹਾਰ ਸਿੰਗਾਰ ਕਰੋ ਜੀ।
ਉਹ ਤੇਰੀ ਚਾਰ ਦੀ
ਚਾਚਾ ਕਹਿੰਦਾ ਵੀਡੀਓ ਤਾਂ ਬਣਾ ਲਾ ਪੁੱਤ, ਕੋਈ ਗੱਲ ਨਹੀਂ, ਕਹਿੰਦਾ ਮੈਨੂੰ, ਪਰ ਪਹਿਲਾਂ ਮੈਨੂੰ ਹਾਰ ਸਿੰਗਾਰ ਕਰ ਲੈਣ ਦੇ, ਕਹਿੰਦਾ ਇਹਨਾਂ ਜਾਨਵਰਾਂ ਦੇ ਨਾਲ ਪਿਆਰ ਹਨਾ। ਤੇ ਤੁਹਾਨੂੰ ਦਿਖਾਉਣਾ ਕਿੰਨਾ ਪਿਆਰ ਹੈ ਇਹਨਾਂ ਦਾ ਜਾਨਵਰਾਂ ਦੇ ਨਾਲ ਸ਼ੁਰੂ ਤੋਂ ਲੈ ਕੇ ਅਸੀਂ ਛੋਟੇ ਛੋਟੇ ਹੁੰਦੇ ਸੀ ਦੇਖਦੇ ਹੁੰਦੇ ਸਾਡੇ ਪਿੰਡ ਦੇ ਨੇ ਲੱਖੀ ਲਸਾੜਾ ਕਹਿੰਦੇ ਇਹਨਾਂ ਨੂੰ। ਤੇ ਇਹ ਨਾ ਇਹ ਸਮਝ ਲਓ ਬੱਕਰੀਆਂ ਵਾਲਿਆਂ ਦੇ ਸਿੱਧੂ ਮੂਸੇਵਾਲਾ ਨੇ ਹਨਾ, ਜਿਵੇਂ ਸਿੱਧੂ ਮੂਸੇਵਾਲੇ ਦੀ ਚੜ੍ਹਾਈ ਸੀ ਉਵੇਂ ਇਹਨਾਂ ਦੀ ਬੱਕਰੀਆਂ ਦੇ ਵਿੱਚ ਹਨਾ ਫੁੱਲ ਚੜ੍ਹਾਈ।
ਪੰਦਰਾਂ ਕਾਹਨੂੰ ਮੇਰੀ ਇੰਨੀ ਚੜਾਈ ਕਰਦਾ
ਚਾਚਾ ਸੱਚ ਕਹਿਣਾ, ਜੋ ਸੱਚਾਈ ਆ ਉਹੀ ਮੈਂ
ਨਾ ਨਾ ਯਾਰ ਕਾਹਨੂੰ, ਪਤਾ ਕੀ ਗੱਲ ਆ ਤੈਨੂੰ, ਮੈਂ ਮੈਂ ਕਹਿੰਦਾ ਮੈਂ ਕਦੇ ਬੱਕਰੇ ਬਾਰੇ ਜਾਂ ਆਪਦੇ ਬਾਰੇ ਕਦੇ ਵੀ ਨਹੀਂ ਹੈਪੀ ਕਿਹਾ ਹੈਗਾ ਵੀ ਮੈਂ ਅੱਜ ਐਡਾ ਹੋਵਾਂ ਫਲਾਨਾ।
ਨਹੀਂ ਚਾਚਾ, ਦੁਨੀਆ ਕਹਿੰਦੀ ਆ।
ਤੇ ਇਹ ਜਦ ਮੈਨੂੰ ਆ ਕੇ ਅਗਲੇ ਕਹਿੰਦੇ ਨੇ ਨਾ, ਤੇ ਅੱਜ ਆ ਮੈਂ ਗਾਨੀ ਪਾ ਕੇ ਦੱਸਦਾ, ਕੱਲ੍ਹ ਦੀ ਗੱਲ ਆ ਇਹ।
ਹਾਂ, ਬਹੁਤ ਵਧੀਆ ਗੱਲ ਆ ਹਨਾ, ਡਾਊਨ ਟੂ ਅਰਥ ਹਨਾ, ਬਹੁਤ ਧਰਤੀ ਨਾਲ ਜੁੜੇ ਹੋਏ ਨੇ। ਹੂੰ
ਕੱਲ੍ਹ ਮੈਂ ਮੰਨ ਕੇ ਚੱਲ ਬਾਰਾਂ ਇੱਕ ਵਜੇ ਤਕਰੀਬਨ ਘਰੇ ਸੀ, ਜਿੰਦਰੇ ਦਾ ਮੁੰਡਾ ਜਿੱਤ ਕੇ ਲੈ ਗਿਆ ਸੀ ਆ ਟਰੈਕਟਰ।
ਹਾਂ ਹਾਂ ਹਾਂਜੀ ਹਾਂ।
ਉਹ ਜਦ ਤੇ ਮੈਂ ਬੈਠਾ ਮੈਂ ਬੈਠਾ ਤਾਂ ਮੈਂ ਹਜੇ ਚਾਹ ਹੀ ਪੀਣਾ ਘਰੇ, ਜਾਨੂ ਮੇਰੇ ਕੋਲੇ ਬੰਦੇ ਆ ਗਏ।
ਹੂੰ ਹੂੰ
ਮੈਂ ਕਿਹਾ ਬਾਈ ਕਿਹੜਾ ਵੀ ਕਿੱਥੋਂ, ਮੈਂ ਦੇਖਿਆ, ਮੈਂ ਯਾਰ ਮੈਨੂੰ ਤੇ ਤੂੰ ਭੂਪਾ ਨਹੀਂ ਹੈਗਾ? ਤੇ ਕਹਿੰਦਾ ਬਾਈ ਮੈਂ ਭੂਪਾ ਹੀ ਆ।
ਹੂੰ
ਚੱਲ ਉਹਨੇ ਨਾਂ ਲਿਆ ਆਪਦਾ ਭੂਪਾ, ਤੇ ਉਹ ਸਟਾਰ ਬੰਦਾ ਕੱਲ੍ਹ ਮੰਨ ਕੇ ਚੱਲ ਆਪਣੇ ਘਰੇ ਆਇਆ ਵਿਚਾਰਾ।
ਹਾਂਜੀ। ਨਾ ਵਧੀਆ, ਤੁਹਾਡਾ ਨਾਂ, ਤੁਹਾਡਾ ਪੂਰੀ ਦੁਨੀਆ ਦੇ ਉੱਤੇ ਨਾਂ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਤੇ ਆ ਕੇ ਜਦ ਉਹ ਕਹਿੰਦਾ ਕਹਿੰਦਾ ਯਾਰ ਮੈਂ ਉੱਥੇ ਨਾ ਜਦ ਪਹਿਲੀ ਵਾਰ ਮੈਨੂੰ ਬੰਦੇ ਬਾਹਰੇ ਆ ਉਹ ਕੈਨੇਡਾ ਦੇ ਵਿੱਚ ਮੁੰਡੇ ਵੀ ਤੇ ਕੈਨੇਡਾ 'ਚ ਭਾਈ ਵੀ ਕੈਨੇਡਾ 'ਚ, ਤੇ ਮੰਨ ਕੇ ਚੱਲ ਵੀ ਉਹ ਆ ਕੇ ਕਹਿੰਦਾ ਕਹਿੰਦਾ ਯਾਰ ਮੈਨੂੰ ਵੀਡੀਓ ਦਿਖਾਈ ਯਾਰ ਤੁਹਾਡੇ ਇਲਾਕੇ ਦਾ ਬੰਦਾ ਬਈ ਆਹ ਦੇਖ ਯਾਰ ਬੰਦਾ ਵੀ ਤੇਰਾ ਕੋਈ ਵਿਖਾਣਾ।
ਠੀਕ ਹੈ, ਹਾਂਜੀ।
ਉਹ ਕਹਿੰਦਾ ਨਹੀਂ ਯਾਰ, ਮੈਂ ਵੀ ਬੰਦਾ ਸਾਡੇ ਇਲਾਕੇ ਦਾ ਵੀ, ਸਾਡੇ ਤਾਂ ਲਵੇ ਪਿੰਡ ਆ, ਅਸੀਂ ਉੱਥੇ ਲਸਾੜੇ ਦੇ ਮੁੰਡੇ ਵੀ ਦੇ ਜਿੰਦਰੇ ਹੋਣੀ ਹੋਰ ਸਵਾਰੀ ਉਹਨਾਂ ਦਾ ਨਾਂ ਲਿਆ।
ਹੂੰ ਹਾਂਜੀ ਹਾਂ,
ਕਹਿੰਦਾ ਯਾਰ ਮੈਂ ਖੇਲਿਆ ਹੋਇਆ ਹੁਣ ਆਲ ਵਰਲਡ ਕੋਈ ਬੰਦਾ ਖੇਲਿਆ ਹੋਇਆ ਕਿ ਨਹੀਂ, ਸਾਰਿਆਂ ਦਾ ਨਾਂ ਲਿਆ ਉਹਨੇ, ਹਾਨੋ ਵਾਲੇ ਜਿੰਦਰ ਦਾ ਤੇ ਮੰਨ ਕੇ ਚੱਲ ਸਿੰਦਰੀ ਹੁਣਾਂ ਦਾ, ਫੁੱਲੇ ਵਾਲੀ ਦਾ, ਬਾਕੀ ਤੇਰੇ ਰਾਪਲ ਕਰੇ ਹੋਰ ਮੁੰਡਾ ਦੇ ਗੋਪੀ ਗਾਪੀ ਨੇ ਬਹੁਤ ਹੀ ਨਾਂ ਲਏ ਉਹਨੇ ਪੁਰਾਣਿਆਂ ਦੇ ਜਾਣੀ।
ਠੀਕ ਹੈ। ਤੇਰੇ ਪਿਆਰ ਦਿਖਾ ਦੇ ਚਾਚਾ, ਜਾਨਵਰਾਂ ਨਾਲ ਕਿੰਨਾ ਪਿਆਰ ਆ ਤੇਰਾ।
ਤੇ ਤੇ ਜਾਨਵਰਾਂ ਨਾਲ ਤਾਂ ਜੀ ਹੁਣ ਪਿਆਰ ਆ ਭਰਾਵਾ ਇਹਨਾਂ ਮਾਰਾ ਦਾ। ਤੂੰ ਐਂ ਦੇਖ ਲੈ ਵੀ ਆਹ ਬਾਲ ਦੇਖ ਲੈ ਮੇਰੇ ਕਿੱਡੇ ਕਿੱਡੇ ਹੋਏ ਵੇ ਨੇ, ਕਾਦੀ ਖੈਦੀਆਂ ਦੇ ਨਹੀਂ ਹੁੰਦੇ ਮਿੱਤਰਾ।
ਹੂੰ
ਆਹ ਦੇਖ ਲੈ ਫੈਨ ਚ ਉਹਦੇ ਘਰੇ ਵੀ ਜੁੱਤੀਆਂ ਖਾਨਾ, ਘਰੇ ਵੀ ਘਰੇ ਵੀ ਜਵਾਕ ਕਹਿੰਦੇ ਨੇ ਡੈਡੀ ਤੂੰ ਆਹ ਬਾਲ ਤਾਂ ਕਟਾਇਆ।
ਹੂੰ
ਬਾਲ ਕਿੱਥੇ ਕਟਾ ਕੇ ਆਉਣੇ ਨੇ ਹੁਣ? ਦੇਖ ਲੈ ਦੋ ਬੱਕਰੇ ਘਰੇ, ਬਾਕੀ ਆਹ ਹੁਣ ਤਾਂ ਮੰਨ ਕੇ ਚੱਲ ਥੋੜ੍ਹੀਆਂ ਹੀ ਨੇ ਜਾਣੀ ਇਹਨਾਂ ਤੇ। ਮੰਨ ਕੇ ਚੱਲ ਵੀ ਮੈਂ ਇੰਨਾ ਵਿਕਿਆ ਪਿਆ ਵੀ ਇਹਨਾਂ ਨੂੰ ਇਹ ਗੱਲ ਕਹਿਣਾ, ਚਾਹੇ ਮੈਂ ਲੇਟ ਹੋ ਜਾਵਾਂ, ਪੰਜ ਪੰਜ ਵੀ ਮੈਨੂੰ ਵੱਜ ਜਾਂਦੇ ਨੇ, ਪਰ ਮੈਂ ਇਹਨਾਂ ਦੇ ਜਦ ਵੀ ਆ ਜਾਂਦਾ ਘਰੇ ਜਾ ਕੇ ਮੇਰੇ ਦੇਖ ਲਓ ਜਾਂ ਮਰਜ਼ੀ ਦੇਖ ਲਓ, ਮੈਂ ਪੰਜ ਵਜੇ ਆਵਾਂ ਜਾਂ ਛੇ ਵਜੇ ਆਵਾਂ, ਮੇਰੀਆਂ ਬੱਕਰੀਆਂ ਘਰੇ ਹੁੰਦੀਆਂ ਨੇ। ਇੱਥੇ ਤਾਂ ਅਗਲੇ ਦੀਆਂ ਮੈਂ ਵਾਅਦੇ ਨਾਲ ਕਹਿੰਦਾ ਬੱਕਰੀਆਂ ਨਾਲ ਤਾਂ ਹਰ ਇੱਕ ਹੀ ਸਟਾਰ ਹੁੰਦਾ ਸਵਾਦ ਤਾਂ ਫੇਰ ਦੀ ਗੱਲ ਆ।
ਹੂੰ
ਅੱਜ ਮੈਨੂੰ ਡੇਢ ਮਹੀਨਾ ਹੋ ਗਿਆ ਮੇਰੀਆਂ ਬੱਕਰੀਆਂ ਘਰੇ ਆ, ਤੁਸੀਂ ਬੱਕਰੀਆਂ ਦੇਖ ਰਹੇ ਹੋ। ਠੀਕ ਆ ਗੱਲ ਕੋਈ ਸੁਣੀ ਇਹਨਾਂ ਚ ਹਜੇ ਵੀ ਦੱਸ ਦਿਓ ਮੈਨੂੰ, ਬਿਮਾਰ ਨੇ ਦੋ ਬੱਕਰੀਆਂ ਘਰੇ ਪੱਠਾ ਲੈ ਲਈਆਂ, ਉਹ ਤਾਂ ਜ਼ਰੂਰ ਨੇ। ਬੱਕਰਾ ਬਿਮਾਰ ਹੋ ਗਿਆ ਸੀ ਨਹੀਂ ਬਾਬੇ ਤੁਹਾਡੇ ਸਾਹਮਣੇ ਨੇ ਜਾਨਵਰ ਆ ਦੇਖ ਲਓ। ਮੈਂ ਆਪਦੇ ਮੂੰਹੋਂ ਨਹੀਂ ਕਹਿੰਦਾ, ਜਦ ਆ ਕੇ ਬੰਦੇ ਦੂਏ ਕਹਿੰਦੇ ਨੇ ਨਾ ਵੀ ਲੱਖੀ ਬਾਈ ਯਾਰ ਤੂੰ ਘਰੇ ਬੱਕਰੀਆਂ ਡੇਢ ਮਹੀਨਾ ਹੋ ਗਿਆ। ਨਹੀਂ ਬਾਈ ਜੀ, ਇੱਕ ਦਿਨ ਨਹੀਂ ਘਰੇ ਰਹਿੰਦੀ। ਇੱਕ ਦਿਨ ਕੀ ਚੀਜ਼ ਹੁੰਦੀ ਹੈ ਕਹਿਣਾ ਸੌਖਾ, ਇੱਕ ਦਿਨ ਇਹ ਘਰੇ ਨਹੀਂ ਰਹਿ ਸਕਦੀ। ਕਿਉਂ? ਜਾਤ ਜਿਹੜੀ ਬਾਹਰੇ ਲੱਗੀ ਹੋਈ ਆ, ਜਿਹੜੀ ਮੰਨ ਕੇ ਚੱਲੋ ਵੀ ਜਿਹਨੇ ਚੱਕੜ ਝੋਲੇ ਹਨੇਰੀਆਂ ਸਾਰਾ ਕੁਝ ਦੇਖਿਆ ਹੋਵੇ, ਤੇ ਉਹੀ ਮੰਨ ਕੇ ਚੱਲੋ ਨਹੀਂ ਇਹ ਤਾਂ ਸਾਲੀਆਂ ਇਹੋ ਜਿਹੀਆਂ ਨੇ ਕੰਧਾਂ ਢਾਂਦੀਆਂ, ਚਾਹੇ ਘਰੇ ਜਿੰਨਾ ਮਰਜ਼ੀ ਪਾ ਲਾ। ਪਰ ਆਪਣੀਆਂ ਬੱਕਰੀਆਂ ਨੂੰ ਮੈਂ ਇਹਨਾਂ ਨੂੰ ਚਿੱਕੜ ਝੋਲੇ ਹਨੇਰੀਆਂ ਸਾਰਾ ਕੁਝ ਦਿਖਾਇਆ, ਘਰੇ ਦਿਖਾਇਆ, ਹੋਰ ਬਾਹਰੇ ਵੀ ਦਿਖਾਇਆ। ਬਾਹਰੇ ਆ ਗਿਆ, ਬਾਹਰੇ ਨਹੀਂ ਟਿਕਿਆ ਹੈਗਾ, ਤੇ ਇਹਨਾਂ ਕੋਲੇ ਘਰੇ ਚਲਿਆ ਗਿਆ, ਘਰੇ ਨਹੀਂ ਟਿਕਿਆ।
ਇਧਰ ਕਰ ਲੈ। ਹੂੰ ਹੂੰ
ਜਦ ਮੇਰੇ ਕੁੜੀਆਂ ਸੀ ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ, ਜਵਾਕਾਂ ਨੇ ਮੇਰੇ ਨੇ।
ਹੂੰ
ਹੁਣ ਮੰਨ ਕੇ ਚੱਲ ਮੈਂ ਕੁੜੀਆਂ ਵਿਆਹੀਆਂ ਦੇ ਲਈ ਇਕੱਲਾ ਹੋ ਗਿਆ, ਚੱਲ ਮੁੰਡਾ ਮਾੜਾ ਮੋਟਾ ਹੁਣ ਤਾਂ ਹੱਥ ਵਟਾ ਲੈਂਦਾ ਆਪਣੇ ਨਾਲ, ਤੇ ਫੇਰ ਵੀ ਮੈਂ ਇਹਨਾਂ ਨੂੰ ਇਹਨਾਂ ਨਾਲ ਐਂ ਲੱਗਦਾ ਹੁੰਦਾ ਜੇ ਮਾੜੀਆਂ ਵੀ ਭੁੱਖੀਆਂ ਹੁੰਦੀਆਂ ਨੇ, ਮੈਂ ਨਿਗਾਹ ਨਾਲ ਦੇਖ ਲੈਂਦਾ ਜਦੋਂ
ਯਾਨੀ ਕਿ ਇਹਨਾਂ ਦੇ ਕਹਿਣ ਦਾ ਮਤਲਬ ਵੀ ਇਹਨਾਂ ਦਾ ਬੱਕਰੀਆਂ ਨਾਲ ਇੰਨਾ ਪਿਆਰ ਆ ਨਾ ਵੀ ਇਹ ਕਹਿੰਦੇ ਸੀ ਆਪਦਾ ਆਪ ਭੁੱਲ ਜਾਂਦੇ ਆ। ਹੁਣ ਇਹ ਕਹਿੰਦੇ ਸੀ ਦਾੜੀ ਨਹੀਂ ਕਟਵਾਈ ਹੈਗੀ, ਟਾਈਮ ਨਹੀਂ ਲੱਗਿਆ।
ਆਪਦਾ ਆਪ ਭੁੱਲਿਆ ਪਿਆ ਮੈਂ ਜਮਾ ਕਮਲਾ ਹੋਇਆ ਪਿਆ, ਪਰ ਇਹਨਾਂ ਨੂੰ ਨਹੀਂ ਭੁੱਲਦਾ।
ਹਾਂ, ਤੇ ਆਪਦਾ ਖਾਣਾ ਪੀਣਾ ਭੁੱਲ ਜਾਂਦੇ ਆ, ਪਰ ਇਹਨਾਂ ਦਾ ਬੱਚਿਆਂ ਵਾਂਗੂ ਹਨਾ ਇਹ ਖਿਆਲ ਰੱਖਦੇ ਨੇ।
ਹਾਂ
ਤੇ ਮਤਲਬ ਕਿ ਇਹ ਕਹਿੰਦੇ ਵੀ ਇਹ ਸਾ ਇਹਨਾਂ ਦੀ ਡਿਊਟੀ ਆ, ਹਰ ਕੋਈ ਹਰ ਫੀਲਡ ਦੇ ਵਿੱਚ ਨਾ ਆਪਦਾ ਕੰਮਕਾਰ ਹੁੰਦਾ, ਕੋਈ ਖੇਤੀ ਕਰਦਾ, ਕੋਈ ਕਿਸੇ ਫੈਕਟਰੀ 'ਚ ਲੱਗਿਆ ਹੋਇਆ, ਕੋਈ ਬਿਜ਼ਨਸਮੈਨ ਆ ਹਨਾ।
ਬਸ ਰੱਬ ਨੇ ਡਿਊਟੀ ਦੇਣੀ ਹੁੰਦੀ ਆ, ਸਹੀ ਗੱਲ ਆ, ਕੋਈ ਵੀ ਆ।
ਤੇ ਉਸੇ ਤਰ੍ਹਾਂ ਇਹਨਾਂ ਦਾ ਵੀ ਇਹ ਹਨਾ ਇਹਨਾਂ ਦੀ ਡਿਊਟੀ ਆ। ਇਹ ਕਹਿੰਦੇ ਸਾਨੂੰ ਡਿਊਟੀ ਦੇ ਹਿਸਾਬ ਨਾਲ ਮਤਲਬ ਕਿ ਸਮੇਂ ਦੇ ਪਾਬੰਦ ਨੇ ਵੀ ਹਨਾ, ਤੇ ਡਿਊਟੀ ਦੇ ਹਿਸਾਬ ਨਾਲ ਇਹਨਾਂ ਨੂੰ ਚੱਲਣਾ ਪੈਂਦਾ ਹਨਾ।
ਚੱਲਣਾ ਪੈਂਦਾ, ਚੱਲਣਾ ਪੈਂਦਾ, ਸਹੀ ਗੱਲ ਆ।
ਹਾਂ।
ਹੁਣ ਤੁਹਾਡੇ ਕਹਿਣ ਦੀ ਗੱਲ ਆ, ਉਹ ਮੁੰਡਾ ਮੇਰੇ ਕੋਲ ਸਿਰਫ ਆ, ਮੈਂ ਹੈਰਾਨ ਦੀ ਗੱਲ ਆ, ਮੈਂ ਕੋਈ ਰੱਬ ਨਹੀਂ ਹੈਗਾ।
ਹੂੰ
ਮੈਂ ਤੁਹਾਨੂੰ ਤੁਰਦਾ ਫਿਰਦਾ ਨਾਲੇ ਗੱਲ ਸੁਣਾਉਣਾ।
ਹੂੰ
ਆ ਮੁੰਡੇ ਨੂੰ ਤੁਸੀਂ ਕਹਿੰਦੇ ਸੀ ਮੇਰਾ ਢਿੱਡ ਹੱਸਦਾ ਸੀ ਅੰਦਰੋਂ, ਜਾਂ ਤੁਸੀਂ ਉਹਨੂੰ ਕਹਿੰਦੇ ਸੀ ਨਾ ਵੀ ਯਾਰ ਗੋਡੀ ਹੱਥ ਲਾ ਦੇ, ਤੇ ਉਹ ਬੰਦਾ, ਮੈਂ ਆਪ ਹੀ ਕਹਿੰਦਾ ਤੈਨੂੰ, ਕਿਸੇ ਨੇ ਕਹਿਣ ਦੀ ਕੀ ਗੱਲ ਆ, ਉਹ ਬੰਦੇ ਦੇ ਨਾ ਮਨ ਪਤਾ ਕੀ ਕਹਿੰਦਾ ਸੀ, ਜਦੋਂ ਵੀ ਕਹਿੰਦਾ ਜੇ ਚੱਲ ਜੇ ਚਾਚਾ ਤਾਂ ਲਾ ਦਿੰਦੇ ਆ ਪੈਰੀ ਹੱਥ, ਤੇ ਮੈਂ ਉਦੋਂ ਹੀ ਦੇਖਿਆ, ਮੈਂ ਕਿਹਾ ਦੇਖ ਆਪਣੇ ਆਪ ਨੂੰ ਇਹ ਬਹੁਤ ਵੱਡਾ ਸਟਾਰ ਕਹਾਉਂਦਾ ਵੀ ਮੈਂ ਉਹ ਭੈਣ ਚੋ ਇੱਥੇ ਪਤਾ ਹੀ ਨਹੀਂ ਕਿੰਨੇ ਕੁ ਮੇਲੇ ਆ, ਤੇ ਜਾ ਕੇ ਮੇਲੇ ਕਹਿੰਦੇ ਹੁੰਦੇ ਸੀ ਅੱਗੇ ਜੇ ਮੇਲੇ ਤੇ ਬੰਦਾ ਜਿੱਤ ਪ੍ਰਾਪਤ ਕਰੇ ਕਹਿੰਦੇ ਮੇਲਾ ਲੁੱਟ ਗਿਆ।
ਹੂੰ ਹਾਂ, ਹੂੰ ਹਾਂ, ਹਾਂ, ਹੂੰ ਨਾ ਤੁਸੀਂ ਮੇਲੇ ਲੁੱਟੇ ਨੇ ਹਾਂ।
ਬਾਈ ਜੀ ਮੇਲੇ ਉਹ ਮਾਲਕਾ ਲਟਾਉਣੇ ਵਾਲਾ, ਪਰ ਆਪਾਂ ਹਰ ਇੱਕ ਦੇ ਮੂਹਰੇ ਨਿਰਮਤਾ ਨਾਲ
ਇਹਨਾਂ ਦੇ ਇਹਨਾਂ ਦੇ ਕੋਲ ਇੱਕ ਇਹੋ ਜਿਹਾ ਬੱਕਰਾ, ਉਹ ਕਿਹੜੇ ਮੇਲੇ ਤੋਂ, ਲੌਂਗੋਵਾਲ ਤੋਂ ਜਿੱਤਿਆ ਸੀਗਾ।
ਉਹ ਤਾਂ ਮੰਨ ਕੇ ਚੱਲ ਜਿੰਨੀਆਂ ਵੀ ਉਹਦੀਆਂ ਪਹਿਲਾਂ ਸ਼ੁਰੂਆਤ ਤੋਂ ਹੀ ਵੀਡੀਓ ਸੀ ਮੇਲੇ ਮੂਲਿਆਂ ਤੇ ਆਮ ਪਾਤੀਆਂ, ਜਿਵੇਂ ਹੁਣ ਮੰਨ ਕੇ ਚੱਲੋ ਜਰਗ ਦੇ ਚਲੇ ਗਏ, ਇੱਧਰ ਹੇਡੋਂ ਦਾ ਚਲੇ ਗਏ, ਇੰਦਗੜ੍ਹ ਚਲੇ ਗਏ। ਜਦੋਂ ਪਹਿਲੀਆਂ ਵੀਡੀਓ ਮੇਰੇ ਕੋਲੇ ਆਇਆ ਮੰਨ ਚੱਲ ਕੇ ਇਹ ਤਰਸੇਮ ਨਾ ਆਹ ਸੀ, ਰਾਜੂ ਆਇਆ ਸੀ, ਰਾਜੂ ਕੋਈ ਬਾਈ ਮੋਬਾਇਲ ਤੇ ਵੀਡੀਓ ਪਾਈ ਸੀ ਜਿਵੇਂ ਤੁਸੀਂ ਪਾਉਂਦੇ ਹੋ ਮੇਰੀਆਂ, ਠੀਕ ਆ ਅੱਜ।
ਹੂੰ ਹੂੰ
ਤੇ ਉਹ ਬੰਦੇ ਨੇ ਮੰਨ ਕੇ ਚੱਲੋ ਮੇਰੀਆਂ ਵੀਡੀਓ ਪਾਈਆਂ, ਜਦੋਂ ਇੰਨੀਆਂ ਵੀਡੀਓ ਪਾਈਆਂ ਉਹਨੂੰ ਕਹਿੰਦੇ ਵੀ ਯਾਰ ਉਹ ਆ ਬੱਕਰਾ ਲੈ ਕੇ ਆ, ਕਿੱਥੇ ਆ ਇਹ ਬੱਕਰਾ, ਕਿਹੜੇ ਬੰਦੇ ਕੋਲ ਆ, ਵੀ ਕਿਉਂ ਨਾ ਕਿਵੇਂ ਤੂੰ ਲੈ ਕੇ ਆ।
ਹੂੰ
ਉਹ ਕਹਿੰਦੇ ਵੀ ਲੌਂਗੋਵਾਲ ਮੇਲੇ ਤੇ ਪਤਾ ਲੱਗ ਜੂ ਵੀ ਮੇਲੇ ਤੇ ਜਾਊਗਾ ਉਹ ਬੱਕਰਾ। ਤੇ ਮੈਨੂੰ ਉੱਥੇ ਜਾ ਕੇ ਜਦ ਮੈਂ ਜਗਦੀਪ ਨੂੰ ਫੋਨ ਕਰਿਆ, ਪੁੱਛ ਲਿਓ ਵਿਚਾਰਾ ਮਾੜਾ ਚੰਗਾ ਨਹੀਂ ਉਹਨੇ ਕੋਈ ਮੈਨੂੰ ਬੋਲਿਆ।
ਹੂੰ
ਮੈਂ ਕਿਹਾ ਬਾਈ ਜਗਦੀਪ ਮੇਰਾ ਦਿਲ ਡਰਦਾ ਵੀ ਜੇ ਮੈਂ ਬੱਕਰਾ ਲੈ ਕੇ ਆਵਾਂ ਕੋਈ ਮੇਰੇ ਨਾਲ ਧੱਕਾ ਸਾਈ ਤਾਂ ਨਹੀਂ ਹੋਊ, ਕੋਈ ਆ ਤਾਂ ਨਹੀਂ ਹੋਊਗੀ ਵੀ ਯਾਰ ਤੁਸੀਂ ਹੈ ਨਾ ਨਾਮ ਮੈਂ ਆਪ ਕਹਿਣਾ ਤੁਹਾਨੂੰ, ਜੇ ਮੇਰੀਆਂ ਅੱਖਾਂ ਨੂੰ ਬੱਕਰਾ ਮੇਰੇ ਤੋਂ ਵੱਧ ਕੇ ਦਿਖਿਆ, ਮੈਂ ਖੁਦ ਹੀ ਗੱਲ ਕੇ ਕਹਿ ਦੂੰਗਾ ਵੀ ਬਾਈ ਜੀ ਇਹ ਬੱਕਰਾ ਮੂਹਰੇ ਆ।
ਹਾਂ, ਹੂੰ ਹਾਂ,
ਪਰ ਲੋਕਾਂ ਦੇ ਕਹਿਣ ਤੇ ਜਦ ਉਹ ਬੱਕਰਾ ਜਦ ਉੱਥੇ ਆਪਣਾ ਕਾਲੂ ਬਾੜਿਆ ਬਾਈ ਜੀ ਅੱਠ ਵਜੇ ਤੋਂ ਚੈਕਿੰਗ ਹੋਣ ਲੱਗ ਗਈ ਸੀ, ਅੱਠ ਵਜੇ ਤੋਂ ਇੱਕ ਮਿੰਟ ਨਹੀਂ ਸੀ ਬਹਿੰਦਾ ਬੱਕਰਾ। ਦੇਖਣ ਵਾਲਿਆਂ ਤਾਂ ਜਿਹੜਾ ਦੇਖਣਾ ਦੇਖਣਾ, ਉੱਥੇ ਡਾਕਟਰ ਮਿੰਟ ਮਿੰਟ ਬਾਅਦ ਬਾਈ ਜੀ ਠਾਲਦੇ ਸੀ ਇੱਕ ਬੱਕਰੇ ਨੂੰ ਵੀ ਕਿਵੇਂ ਨਾ ਕਿਵੇਂ ਕਰਕੇ ਇਹਦਾ ਬਾਲ ਜਿੰਨਾ ਵੀ ਕੋਈ ਨੁਕਸ ਜਾਂ ਇਹਦੀ ਫਲਟ ਲੱਭੀਏ।
ਨੁਕਸ, ਹਾਂ, ਕੋਈ ਫਾਲਟ ਲੱਭੀਏ। ਹੂੰ
ਬਾਈ ਜੀ ਰੱਬ ਨੇ ਇਹੋ ਜਿਹੀ ਮਿਹਰ ਕਰੀ, ਬੱਕਰਾ ਉਹਨਾਂ ਨੇ ਤਾਂ ਠਾਲਣਾ ਹੀ ਠਾਲਣਾ ਸੀ। ਦੁਨੀਆ ਭਰ ਦੇ ਬੰਦੇ ਜਦ ਆਇਆ ਕਰਨ ਜਾਂ ਫਿਰ ਮੈਨੂੰ ਉਹ ਲੱਗਿਆ ਕਰੇ ਬਈ ਕੋਈ ਨਾ ਇਹ ਮੇਰੇ ਕੋਲੇ ਆਏ ਨੇ ਹੈ ਨਾ, ਚੱਲ ਕੇ ਆਏ ਨੇ ਵਿਚਾਰੇ, ਇੱਕ ਸਿਰਫ ਫੋਟੋ ਹੀ ਕਰਾਉਣੀ ਆ, ਕਰਾ ਲਓ। ਮੈਂ ਕਿਹਾ ਯਾਰ ਵੀਰੇ ਕੋਈ ਗੱਲ ਨਹੀਂ। ਅਤੇ ਬੱਕਰੇ ਨੂੰ ਇੰਨਾ ਉੱਠ ਕੇ ਜਾਣੀ ਕਿ ਔਖਾ ਹੋ ਗਿਆ ਸੀ, ਇਸ ਵੇਲੇ ਤੱਕਰ ਮੰਨ ਕੇ ਚੱਲੋ ਬੱਕਰਾ ਅੱਧ ਤੋਂ ਵੱਧ ਥੱਕ ਗਿਆ ਸੀ। ਤੁਸੀਂ ਲਾ ਲਓ ਹਿਸਾਬ, ਇਸ ਵੇਲੇ ਮੈਂ ਬੱਕਰਾ ਬਾੜਿਆ ਸੀ, ਉਹ ਇਸ ਵੇਲੇ ਤੋਂ ਬਾਅਦ ਲਾ ਲਾ ਆਥਣ ਦੇ ਬਾਈ ਜੀ ਅੱਠ ਵੱਜ ਗਏ ਸੀ ਮੇਰੇ ਬੱਕਰੇ ਨੂੰ ਉੱਥੇ, ਅੱਠ ਪੂਰੇ ਅੱਠ ਕਹਿਣਾ ਸੌਖਾ।
ਤੇ ਇਹਨਾਂ ਦਾ ਬੱਕਰਾ ਮਤਲਬ ਕਿ ਹਨਾ ਲੱਖੀ ਲਸਾੜਾ, ਲੱਖੀ ਵਾਲਾ ਲਸਾੜਾ ਕਰਵਾਤੀ ਸੀ ਲੌਂਗੋਵਾਲ ਮੇਲੇ ਤੇ।
ਉਹ ਉਹਨੇ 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 ਕਰਾਈ ਆ ਬਾਈ, ਉਹਨੇ ਝੂਠ ਨਹੀਂ।
ਤੇ ਇਹ ਉੱਥੇ ਇੱਕ ਮਤਲਬ ਕਿ ਮੋਡੀਫਾਈ ਸਕੂਟਰ ਇਹਨਾਂ ਨੂੰ ਇਨਾਮ ਦੇ ਵਿੱਚ ਮਿਲਿਆ ਸੀਗਾ, ਤੇ ਉਸ ਟਾਈਮ ਉਹ ਬੱਕਰੇ ਦੇ ਉੱਤੇ ਚਾਰ ਲੱਖ ਰੁਪਈਆ ਲੱਗ ਗਿਆ ਸੀਗਾ ਚਾਚਾ।
ਬੱਕਰੇ ਦੇ ਪੈਸੇ ਤੂੰ ਵੀ ਵੱਧ ਲੱਗ ਗਈ।
ਚਾਰ ਲੱਖ ਤੋਂ ਉੱਪਰ ਯਾਨੀ ਕਿ ਉਹਦੇ ਤੇ
ਚਾਰ ਲੱਖ ਤਾਂ ਰਾਜੂ ਨੇ ਦਿੜਬੇ ਵਾਲੇ ਨੇ ਲਵਾਇਆ ਸੀ,
ਦਿੜਬੇ ਤੋਂ ਕਹਿੰਦੇ ਰਾਜੂ ਨੇ ਮਤਲਬ ਕਿ ਚਾਰ ਲੱਖ ਰੁਪਈਆ ਲਾਤਾ ਸੀਗਾ।
ਲਵਾਇਆ ਸੀ ਉਹਨੇ। ਫੇਰ ਇੱਧਰ ਬਟਾਲੇ ਕਣੀ ਬੰਦੇ ਨੰਬਰ
ਤੇ ਪਰ ਇਹਨਾਂ ਨੇ ਇੰਨਾ ਪਿਆਰ ਸੀਗਾ ਇਹਨਾਂ ਦਾ, ਇਹਨਾਂ ਨੇ ਉਹ ਨਹੀਂ ਦਿੱਤਾ ਹੈਗਾ।
ਉਹ ਬੰਦੇ ਨੇ ਪੂਰਾ ਹੀ ਛੇ ਕਰਤਾ, ਛੇ ਤੋਂ ਸਾਢੇ ਛੇ ਕਰ
ਇਹ ਕਹਿੰਦੇ ਵੀ ਚਾਹੇ ਚਾਰ ਲੱਖ ਛੱਡੋ ਤੁਸੀਂ, ਚਾਹੇ ਅੱਠ ਲੱਖ ਦੇ ਦਿਓ, ਪਰ ਅਸੀਂ ਜਾਨਵਰ ਨਹੀਂ ਦੇਵਾਂਗੇ, ਅਸੀਂ ਪੁੱਤਾਂ ਵਾਂਗੂ ਪਾਲਿਆ।
ਬਾਹਲੇ ਖੜ ਜਾ ਮੜਿਆ ਹੁਣ ਮੈਂ ਵੀਡੀਓ ਬਣਾ
ਤੇ ਉਹਦਾ ਨਾਂ ਇਹਨਾਂ ਨੇ ਰੱਖਿਆ ਕਾਲੂ। ਤੇ ਆਪਾਂ ਕਾਲੂ ਨਾਲ ਵੀ ਮਿਲਾਉਣੇ ਆ ਤੁਹਾਨੂੰ ਇਹਨਾਂ ਦੇ, ਸਾਨੂੰ ਵੀਡੀਓ ਰੋਕਣੀ ਪਈ ਸੀ ਹਨਾ, ਕਿਉਂਕਿ ਇਹ ਕਹਿੰਦੇ ਵੀ ਜਿਹੜਾ ਇਹਨਾਂ ਕੋਲ ਮਤਲਬ ਕਿ ਆਪਾਂ ਬੱਚਾ ਦਿਖਾਉਣਾ ਹਨਾ ਜਾਨਵਰ,
ਹਾਂਜੀ। ਖੜਾ ਰਿਹਾ ਵੀਰ ਬਣ ਕੇ ਫੜਨਾ ਪਤਾ ਹੀ ਗੱਲ ਆ। ਆਹੋ ਉਰੇ ਆ ਚੱਲ ਮੱਥਾ ਟੇਕ ਦਾਂਗੇ ਬਸ।
ਕਾਲੂ, ਕਾਲੂ ਬੋਕ ਬੱਕਰਾ, ਇਹ ਕਹਿੰਦਾ ਵੀ ਅੱਜ ਦੇ ਦਿਨ ਇਹ ਲੈ ਕੇ ਆਏ ਸੀ ਹਨਾ, ਵੀ ਅੱਜ ਮੰਨ ਲਓ ਉਹਦਾ ਜਨਮ ਦਿਨ ਆ।
ਕਾਲੂ ਕਾਲੂ
ਅਸੀਂ ਕਿਹਾ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਫਿਰ ਅੱਜ ਜਨਮ ਦਿਨ ਇਹਦਾ ਜਨਮ ਦਿਨ ਮਨਾਵਾਂਗੇ ਆਪਾਂ ਵੀਡੀਓ ਦੇ ਵਿੱਚ।
ਯਾਰ ਮੈਂ
ਤੇ ਗਏ ਸੀ ਅਸੀਂ, ਸਾਨੂੰ ਕੇਕ ਤਾਂ ਚਲੋ ਮਿਲਿਆ ਨਹੀਂ ਹੈਗਾ ਮੌਕੇ ਦੇ ਉੱਤੇ ਹਨਾ। ਉਹ ਕਹਿੰਦੇ ਸੀ ਵੀ ਦੋ ਘੰਟੇ ਲੱਗਣਗੇ, ਡੇਢ ਘੰਟਾ ਲੱਗੂਗਾ, ਵੀ ਰੈਡੀ ਕਰਕੇ ਦੇਵਾਂਗੇ।
ਜਿੱਦਣੇ ਮਹਾਰਾਜ ਨੇ ਲਿਆਂਦਾ ਘਰੇ,
ਤੇ ਅਸੀਂ ਚਲੋ ਪੇਸਟਰੀਆਂ ਲੈ ਆਏ, ਕੋਈ ਗੱਲ ਨਹੀਂ, ਕਦੋਂ ਫੇਰ ਕਦੇ ਰੱਬ ਨੇ ਸਬੱਬ ਬਣਾਇਆ ਤਾਂ ਆਪਾਂ ਫੇਰ ਕਰਾਂ। ਆਹ ਮਿਲੋ ਜੀ ਕਾਲੂ।
ਬਸ ਮਹੀਨੇ ਡੇਢ ਮਹੀਨੇ ਨੂੰ ਆਪਾਂ ਫਿਰ ਚੰਗੀ ਤਰ੍ਹਾਂ ਕੱਢ ਦਾਂਗੇ ਸਾਰੇ ਇਕੱਠ।
ਹਾਂ ਇਹ ਕਿੰਨੇ, ਹਾਂ ਇਹ ਕਿੰਨੇ ਚਿਰ ਦਾ ਹੋ ਗਿਆ ਚਾਚਾ?
ਇਹ ਪੁੱਤ ਹੋ ਗਿਆ ਮੰਨ ਕੇ ਚੱਲ ਜਿੱਦਣੇ ਮੈਂ ਲੌਂਗੋਵਾਲ ਗਿਆ ਉਦੋਂ ਇਹ ਮੰਨ ਕੇ ਚੱਲ ਪੂਰੇ ਛੇ ਦੰਦ ਬੱਕਰਾ ਸੀਗਾ। ਛੇ ਦੰਦ ਇਹ ਮੇਰੇ ਕੋਲੇ ਜਾ ਕੇ ਨਹੀਂ ਨਹੀਂ ਅੱਠ ਦੰਦ ਮੇਰੇ ਕੋਲੇ ਹੋ ਗਿਆ। ਉਹੀ ਮੰਨ ਕੇ ਚੱਲੋ ਪੰਜ ਛੇ ਸਾਲਾਂ ਦਾ ਹੋ ਗਿਆ, ਪੰਜ ਛੇ ਸਾਲਾਂ।
ਪੰਜ ਅੱਜ ਪੰਜ ਜਾਂ ਛੇ ਸਾਲ ਹੋ ਗਏ। ਚਲੋ ਜਦੋਂ ਇਹ ਯਾਨੀ ਕਿ ਅੱਜ ਦੇ ਦਿਨ ਇਹ ਕਹਿੰਦੇ ਵੀ ਅਸੀਂ ਲੈ ਕੇ ਆਏ ਸੀ ਬੱਕਰਾ, ਜੰਮਿਆ ਸੀ।
ਆਹ ਦਿਨ ਜੰਮਿਆ ਸੀ ਇਹ, ਅੱਜ ਕੱਲ੍ਹ ਆ ਕੇ ਇਹ ਬੱਕਰਾ ਜੰਮਿਆ ਸੀਗਾ।
ਓਕੇ ਓਕੇ ਠੀਕ ਹੈ। ਇਹ ਕਹਿੰਦੇ ਜੰਮਿਆ ਸੀਗਾ ਅੱਜ ਦਿਨ।
ਹਾਂ, ਮੇਰੇ ਵੱਡੇ ਭਾਈ ਦੀ ਬੱਕਰੀ ਸੂਈ ਸੀ ਇਹ ਕਾਲੀ।
ਤੇ ਦੇਖੋ ਮਾੜਾ ਦਿਖਾ ਮਾਰਨੇ ਕਾ ਨਿਗਾਹ ਮਰਾ, ਦੇਖ ਹਨਾ ਕੱਦ ਕਾਠ ਦੇਖੋ ਹਨਾ ਬੱਕਰੇ ਦਾ।
ਲੈ ਵੀ
ਦੇਖੋ ਇਹ ਐਵੇਂ ਨਹੀਂ ਅਸੀਂ ਕਹਿੰਦੇ ਹੈਗੇ ਵੀ ਹਨਾ ਇਹਨੇ ਏਡੇ ਏਡੇ ਨਾਮ ਹਨਾ ਚੈਂਪੀਅਨ।
ਕਹਿਣਾ ਸੌਖਾ ਲੈ ਉਰੇ ਆ ਜਾਂਦਾ।
ਤੇ
ਸਾਢੇ ਪੰਜ ਫੁੱਟ ਕੱਦ ਆ ਬਾਈ ਜੀ ਮੇਰਾ ਇੱਥੇ, ਜੇ ਦੂਜੀ ਲੋਟ ਅਸਲੀ ਮਾਇਨੇ ਚ ਦੇਖ ਲਾ,
ਹਾਂ ਪੰਜ ਫੁੱਟ ਤੋਂ ਉੱਪਰ ਜਾਣੀ ਕਿ ਇਹਦੀ ਹਾਈਟ ਬਣਦੀ ਆ।
ਪੰਜ ਫੁੱਟ ਤੋਂ ਉੱਪਰ ਜਾਂਦਾ
ਤੇ ਐਵੇਂ ਨਹੀਂ ਨਾਮ ਜਿੱਤੇ ਜਾਂਦੇ ਹਨਾ।
ਜੇ ਸਹੀ ਦੂਜੇ ਅਸਲੀ ਮਾਇਨੇ ਚ ਕਹੀ।
ਤੇ ਇਹ ਨਸਲ ਇਹਦੇ ਤੇ ਇਹਦੇ ਉੱਪਰ ਲੱਗਿਆ ਸੀਗਾ ਚਾਰ ਲੱਖ ਰੁਪਈਆ,
ਪਹਿਲਾਂ ਚਾਰ ਫੇਰ ਛੇ।
ਫਿਰ ਛੇ ਲੱਖ ਰੁਪਈਆ, ਤੇ ਇਹਨਾਂ ਨੇ ਦਿੱਤਾ ਨਹੀਂ। ਇਹ ਕਹਿੰਦੇ ਅਸੀਂ ਬੱਚਿਆਂ ਵਾਂਗੂ ਪਾਲਿਆ।
ਨਾ ਆਪਾਂ ਤਾਂ ਵੀਹ ਲੱਖ ਦਾ ਵੀ ਨਹੀਂ ਦਿੰਦੇ ਆਪਾਂ, ਯਾਰ ਪੁੱਤ ਹੀ ਕਹਿੰਦਾ ਯਾਰ ਫਿਰ ਪੈਸੇ ਨਹੀਂ ਨਾ ਆਪਣੇ ਮੁੰਡਾ ਆਪਣੇ ਜਵਾਕ ਸਮਝ ਲਿਆ।
ਲੈ ਕਰ ਲਓ ਗੱਲ। ਇਹ ਕਹਿੰਦੇ ਵੀ ਬੱਚਿਆਂ ਵਾਂਗੂ, ਬੱਚੇ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ।
ਮੈਂ ਆਪਣੇ ਜਵਾਕਾਂ ਨੂੰ ਵੀ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਦੇਖ ਲਓ ਕੱਲ੍ਹ ਨੂੰ ਇਹ ਨਾ ਮੈਨੂੰ ਕਹੋ ਆਪਾਂ ਨੂੰ ਪੈਸੇ ਮਿਲਦੇ ਸੀ ਆਪਾਂ ਘਰ ਪਾ ਲੈਂਦੇ, ਤੈਂ ਆਹ ਨਹੀਂ ਕਰਿਆ ਬਹੁਤ ਨਹੀਂ ਕਰਿਆ।
ਹੂੰ ਹੂੰ
ਮੇਰੇ ਜਵਾਕ ਕਹਿੰਦੇ ਕਹਿੰਦੇ ਡੈਡੀ ਗੱਲ ਸੁਣ ਲੈ ਵੀ ਊਂ ਤਾਂ ਤੂੰ ਮੁੰਡਾ ਕਹਿਣਾ, ਅੱਜ ਲੋਕਾਂ ਕੋਲੇ ਮੇਰਾ ਮੁੰਡਾ ਇਹ ਮੇਰੀ ਬਰੋਬਰ ਦੀ ਬਾਂਹ ਇਹ, ਅੱਜ ਇਹ ਤੂੰ ਮੰਨ ਕੇ ਚੱਲ ਵੇਚ ਤਾਂ ਫੇਰ ਤੇਰੀ ਬਰੋਬਰ ਦੀ ਬਾਂਹ ਕਿੱਥੇ ਜਾਊਗੀ।
ਹਾਂ ਹੂੰ ਦੇਖੋ ਜੀ ਹਨਾ ਕਿੰਨਾ ਕਿੰਨਾ ਪਿਆਰ ਆ ਜਾਨਵਰ ਦੇ ਨਾਲ।
ਮੈਂ ਕਿਹਾ ਵੀ ਇਹ ਵੀ ਗੱਲ ਠੀਕ ਆ। ਮੈਂ ਉਹਨਾਂ ਦੀ ਉਹਨਾਂ ਦੀ ਹਾਂ ਜਵਾਕਾਂ ਦੀ ਗੱਲ ਸੁਣੀ। ਮੈਂ ਕਿਹਾ ਲੈ ਫਿਰ ਮੇਰੀ ਤਾਂ ਗੱਲ ਤੁਸੀਂ ਮੰਨ ਲਈ ਹੈ ਨਾ ਵੀ ਐਂ ਆ ਫਲਾਨਾ ਧਮਕਾ ਵੀ। ਮੈਂ ਕਿਹਾ ਫਿਰ ਤੁਸੀਂ ਵੀ ਮੈਨੂੰ ਇਹ ਗੱਲ ਦੱਸ ਦਿਓ ਵੀ ਅਸੀਂ ਘਰ ਪਾ ਲੈਂਦੇ ਡੈਡੀ ਅਸੀਂ ਆਹ ਨਹੀਂ ਕਰਿਆ। ਮੈਂ ਕਿਹਾ ਤੁਹਾਡਾ ਕੀ ਲੱਗਦਾ, ਮੇਰਾ ਤਾਂ ਮੁੰਡਾ ਲੱਗਦਾ।
ਹੂੰ
ਮੈਂ ਤਾਂ ਇੱਕ ਮੰਨ ਕੇ ਚੱਲੋ ਵੀ ਤੁਸੀਂ ਕਹਿੰਦੇ ਹੋ, ਮੈਂ ਤਾਂ ਕਹਿੰਦਾ ਨਹੀਂ ਵੀ ਜੇ ਤੁਸੀਂ ਵੇਚਣ ਦੀ ਗੱਲ ਕਰਨੇ ਹੋ। ਉਹ ਕਹਿੰਦੇ ਡੈਡੀ ਸਾਡਾ ਭਾਈ ਆ, ਮੁੰਡੇ ਹੈਪੀ ਨੂੰ ਪੁੱਛਿਆ ਮੇਰੇ ਨੂੰ, ਕਹਿੰਦਾ ਮੇਰਾ ਛੋਟਾ ਭਾਈ ਆ ਇਹ, ਕਹਿੰਦਾ ਤੈਂ ਇਹਨੂੰ ਮੁੰਡਾ ਆਖਿਆ, ਕਹਿੰਦਾ ਘਰ ਤਾਂ ਕੋਈ ਗੱਲ ਨਹੀਂ, ਜਿੱਥੇ ਦਸ ਸਾਲ ਹੋ ਗਏ ਅਸੀਂ ਏਡੇ ਏਡੇ ਹੋ ਗਏ, ਕਹਿੰਦਾ ਕਿਸੇ ਦਿਨ ਤਾਂ ਕਹਿੰਦਾ ਆਪਣੇ ਊਂ ਵੀ ਇੱਟ ਬਾਲਾ ਸੀ, ਅੱਜ ਤਾਂ ਫੇਰ ਡਾਟਾਂ 'ਚ ਬੈਠੇ ਆ।
ਦੇਖ ਲਓ।
ਤੇ ਮੇਰੇ ਜਵਾਕਾਂ ਨੇ ਇਹ ਬਾਈ ਜੀ ਗੱਲ ਕਹੀ ਜਦੋਂ ਮੇਰੀ ਉਦੋਂ ਦਾ ਮੈਂ ਇਹਦੇ ਗੋਡੀ ਹੱਥ ਲਾਈ ਦਾ ਮੁੰਡੇ ਨੂੰ ਵੀ ਇਹ ਗੱਲ ਕਹਿਣਾ ਵੀ ਇਹਦੇ ਗੋਡੀ ਹੱਥ ਲਾ। ਹੁਣ ਕੱਲ੍ਹ ਦੇਖ ਲਾ ਵੀ ਤੂੰ, ਮੈਂ ਕਹਿੰਦਾ ਭੂਪੇ ਹੁਣੀ ਬਾਈ ਕੌਡੀ ਖੇਡਦਾ, ਇਹ ਆਲ ਵਰਲਡ ਫਿੱਡੂ ਨਾਲ ਵੀ ਦੇਵੀ ਦਿਆਲ ਨਾਲ ਬਹੁਤ ਬੰਦਿਆਂ ਰੇਡਾਂ ਪਈਆਂ ਨੇ। ਸਾਡੇ ਵਧੀਆ ਚੰਗੇ ਖਿਡਾਰੀਆਂ ਨੂੰ ਪੁੱਛ ਕੇ ਦੇਖ ਲਓ ਜਾ ਕੇ, ਉਹ ਬਾਕੀ ਗੱਲ ਇਹ ਕਹਿਣਗੇ ਵੀ ਵਾਕਈ ਬੰਦਾ ਉਹ ਦੇਖ ਲਾ ਵੀ ਕੈਨੇਡਾ ਦੇ ਵਿੱਚੋਂ ਕੱਲ੍ਹ ਉਹ ਇਹਨੂੰ ਮਿਲਣ ਆਇਆ।
ਹਾਂਜੀ, ਇਹਨਾਂ ਦੇ ਕਹਿਣ ਦਾ ਮਤਲਬ ਆ, ਇਹ ਕਹਿੰਦੇ ਵੀ ਅਸੀਂ ਇਹਨੂੰ ਆਪਣਾ ਹਨਾ ਬੱਚਿਆਂ ਵਾਂਗੂ ਪਾਲਿਆ, ਤੇ ਸਮਝ ਲਓ ਵੀ ਹਨਾ ਜਿਵੇਂ ਆਪਣੇ ਇੱਕ ਬੱਚੇ ਨੂੰ ਬਾਪ ਪਿਆਰ ਕਰਦਾ ਵੀ ਉੱਦਾਂ ਅਸੀਂ ਇਹਨੂੰ ਪਿਆਰ ਕਰਦੇ ਹਾਂ।
ਸਿਰਫ
ਤੇ ਇਹਦੇ ਤੇ ਚਾਰ ਤੋਂ ਛੇ ਲੱਖ ਰੁਪਇਆ ਲੱਗ ਗਿਆ ਸੀਗਾ, ਮੁੱਲ ਲੱਗ ਗਿਆ ਸੀ। ਇਹ ਕਹਿੰਦੇ ਵੀ ਅਸੀਂ ਸੋਚਿਆ ਵੀ ਚਲੋ ਇਹਨੂੰ ਵੇਚ ਕੇ ਆਪਾਂ ਆਰਥਿਕ ਪੱਖੋਂ ਥੋੜ੍ਹੇ ਤਕੜੇ ਹੋ ਜਾਂਗੇ ਹਨਾ, ਕੋਈ ਘਰ-ਬਾਰ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਹਨਾ ਵੀ ਆਪਾਂ ਚਲੋ ਲੈ ਕੇ ਹਨਾ ਵੇਚ ਕੇ ਤੇ ਕੋਈ ਘਰ ਦਰ ਕਰ ਲੈਂਦੇ ਹਨਾ, ਜਿਵੇਂ ਵੀ ਕੋਈ ਕਿਸੇ ਵੀ ਆਰਥਿਕ ਪੱਖੋਂ ਚਲੋ ਜੋ ਵੀ ਹੁੰਦਾ ਹਨਾ, ਬੰਦੇ ਦੀਆਂ ਮਜਬੂਰੀਆਂ ਹੁੰਦੀਆਂ ਨੇ।
ਪੈਸੇ ਨਹੀਂ ਦੇਖੇ ਆਪਾਂ ਨੇ ਬਾਵੇ ਬੱਕ ਹੈਂ ਬਾਵੇ ਬੱਕਰੀਆਂ ਤੇਰੀਆਂ ਮੈਂ ਮੋੜ ਦੇ, ਗਲਾਸ ਪਿਆ ਪਾਣੀ ਲਿਆ ਯਾਰ। ਬੱਕਰੀਆਂ ਮੈਂ ਆਪੇ ਮੋੜ ਬੱਕਰੀਆਂ ਦਾ ਫਿਕਰ ਨਾ ਕਰ ਤੂੰ, ਇੱਥੇ ਛੱਡੀ ਦੀ ਬਾਹਰ ਰੱਖ ਜਾ, ਖੜੀਆਂ ਰਹਿਣ ਦੇ ਬੱਕਰੀਆਂ ਨਹੀਂ ਕਿਤੇ ਜਾਂਦੀਆਂ। ਹੁਣ ਤਾਂ ਟਿਕ ਗਈਆਂ, ਉਹ ਮੇਰੀਆਂ ਵੀ ਟਿਕ ਗਈਆਂ। ਆ ਛੱਡੀ ਰੱਖ ਜਾ,
ਤੇ ਪਰ ਇਹ ਕਹਿੰਦਾ ਵੀ ਮੇਰੇ ਬੱਚੇ ਕਹਿੰਦੇ ਵੀ ਨਹੀਂ, ਤੁਸੀਂ ਇੱਕ ਤਾਂ ਕਹਿੰਦੇ ਹੋ ਵੀ ਮੇਰੀ ਹਨਾ ਸੱਜੀ ਬਾਂਹ ਤੇ ਮੈਂ ਬੱਚਿਆਂ ਵਾਂਗੂ ਪਾਲਿਆ ਤੇ ਮੇਰਾ ਹਨਾ ਇਹ ਇੱਕ ਬੱਚਿਆਂ ਵਾਂਗੂ ਮੇਰਾ ਪੁੱਤਰ ਹੈ ਹਨਾ, ਤੇ ਵੀ ਹੁਣ ਤੁਸੀਂ ਹਨਾ ਇਹਦਾ ਮੁੱਲ ਲਾਉਣੇ ਹੋ ਵੀ ਇਹ ਤੁਹਾਡੇ ਵਾਸਤੇ ਸਹੀ ਗੱਲ ਆ।
ਛੱਡੀ ਰੱਖ ਜਾ, ਮਗਰ ਨਾ ਖੜੀ ਟੋਪਾਂ ਤੇਰੀਆਂ ਬੱਕਰੀਆਂ ਹਿੱਲਦੀਆਂ ਹਿੰਮਤ ਹੀ ਨਾ ਕਰ। ਗਲਾਸ ਪਿਆ ਉੱਥੇ, ਦੋ ਹੀ ਭਰਨੇ ਭਰਨੇ ਫੇਰ ਲੋੜ ਪਊ, ਫੇਰ ਕੇਕ ਕੂਕ ਕੱਟਾਂਗੇ, ਹੱਥ ਧੋਵਾਂਗੇ। ਦੋ ਗਲਾਸ ਨੇ।
ਇਹਦੇ ਬੱਚਿਆਂ ਨੇ ਇੱਦਾਂ ਇੱਦਾਂ ਜਾਣੀ ਕਿ ਮਤਲਬ ਕਿ ਇਹਨਾਂ ਦਾ ਜਾਨਵਰਾਂ ਦੇ ਨਾਲ ਪਿਆਰ ਆ ਹਨਾ, ਤੇ ਕੁਦਰਤ ਦੇ ਨਾਲ ਪਿਆਰ ਕਰਨਾ ਚਾਹੀਦਾ ਹਰੇਕ ਇਨਸਾਨ ਨੂੰ। ਤੇ ਬਹੁਤ ਵਧੀਆ, ਬਹੁਤ ਵਧੀਆ ਹਨਾ, ਮੈਨੂੰ ਐ ਬਹੁਤ ਫੀਲ ਵਧੀਆ ਫੀਲ ਹੋਇਆ ਹਨਾ ਵੀ ਯਾਰ ਹਨਾ ਵੀ ਐਡੀ ਐਡੀ ਸੋਹਣੀ ਸੋਚ ਦੇ ਮਾਲਕ ਨੇ ਹਨਾ ਇਹ, ਤੇ ਸਾਨੂੰ ਬਹੁਤ ਹਨਾ ਮਾਣ ਮਹਿਸੂਸ ਹੁੰਦਾ ਹਨਾ ਇਹਨਾਂ ਤੇ।
ਮੈਂ ਹੁਣ
ਕੋਈ ਵੀ ਆ ਪਿੰਡ ਦਾ ਕਿਸੇ ਵੀ ਗੱਲੋਂ ਕੋਈ ਪਿੰਡ ਦਾ ਨਾਮ ਉੱਚਾ ਕਰਦਾ ਹਨਾ, ਤਾਂ ਆਪਾਂ ਨੂੰ ਮਾਣ ਕਰਨਾ ਚਾਹੀਦਾ ਹਨਾ। ਤੇ ਲੋਕ ਮੱਚਦੇ ਬਹੁਤ ਨੇ, ਜੈਲਸ ਬਹੁਤ ਕਰਦੇ ਨੇਗੇ ਉਹ ਹਨਾ, ਛੋਟੀ ਸੋਚ ਵਾਲੇ ਲੋਕਾਂ ਦਾ ਕੰਮ ਹੁੰਦਾ, ਇਹ ਦੱਸਦੇ ਸੀ ਪਹਿਲਾਂ।
ਛੋਟੇ ਵੀਰ ਛੋਟੇ ਵੀਰ ਮੈਨੂੰ ਵਧਾਈਆਂ ਸਾਰੇ ਪਿੰਡ ਨੇ ਦਿੱਤੀਆਂ ਨੇ, ਇੱਕ ਸਾਰੇ ਪਿੰਡ ਨੇ ਕਿ ਆਲ ਵਰਲਡ ਨੇ ਹੁਣ ਵੀ ਵਧਾਈਆਂ ਦਿੰਦੇ ਨੇ। ਪਰ ਮੈਨੂੰ ਇੱਕ ਬੰਦੇ ਨੇ ਇਹ ਗੱਲ ਜਦ ਇੱਕ ਦਿਨ ਕਹੀ, ਕਹਿੰਦਾ ਲੱਖੀ ਬਾਈ, ਕਹਿੰਦਾ ਯਾਰ ਅੱਜ ਇੱਕ ਗਰੀਬ ਕਰਕੇ ਸਮਝ ਲਾ ਹਨਾ, ਕਹਿੰਦਾ ਯਾਰ ਤੁਹਾਡੇ ਪਿੰਡ ਦਾ ਭਾਵੇਂ ਖਿਡਾਰੀ ਆ ਭਾਵੇਂ ਏਡੇ ਭਲਵਾਨ ਨੇ, ਪਰ ਅੱਜ ਤੇਰਾ ਬੱਚੇ ਬੱਚੇ ਦੀ ਜ਼ਮਾਨ ਦੇ ਉੱਤੇ ਨਾਂ ਚੱਲਿਆ ਗਿਆ ਇੱਕ ਕਾਲੂ ਨਾਲ। ਕਹਿੰਦਾ ਯਾਰ ਹਾਂ ਤੇਰੇ ਪਿੰਡ ਦੇ ਨੇ ਯਾਰ, ਕਹਿੰਦਾ ਖੇਡਾਂ ਖੂਡਾਂ ਵੀ ਕਰਾਈਆਂ ਹੋਰ ਉੱਥੇ, ਕਹਿੰਦਾ ਜ਼ਹਿਰ ਵੀ ਨਹੀਂ ਕਹਿੰਦਾ ਗੱਲ ਕਰੀ।
ਹਾਂਜੀ, ਕਾਲੂ ਕਰਕੇ।
ਉਹ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਨਹੀਂ ਕਰੀ, ਬੰਦਾ ਲੋਕਾਂ ਦੇ ਦਿਲ 'ਚੋਂ ਨਾ ਭੁੱਲੇ, ਠੀਕ ਆ ਗੱਲ। ਹੁਣ ਉੱਥੇ ਮੈਨੂੰ ਹਰਾਉਣ ਵਾਲੇ ਬਹੁਤ ਸੀ, ਫੂਲੇ ਵਾਲੇ ਚਲਾ ਗਿਆ ਬਾਈ ਨੇ ਮੋਟਰਸਾਈਕਲ ਤੋਂ ਪੈਸੇ ਦਿੱਤੇ, ਉਹਨਾਂ ਦਾ ਮੋਟਰਸਾਈਕਲ ਲੈ ਲਿਆ ਇੰਗਲੈਂਡ ਦੀ ਦਲਜੀਤ ਨੇ। ਮੈਨੂੰ ਰੱਬ ਆ ਉਹ ਬੰਦਾ, ਇਹ ਤਿੰਨ ਚਾਰ ਬੰਦਿਆਂ ਦਾ ਮੈਂ ਫੇਰ ਵੀ ਨਾਂ ਲਊਂਗਾ। ਅਤੇ ਉੱਦਣ ਹੀ ਮੰਨ ਕੇ ਚੱਲ ਵੀ ਮੈਨੂੰ ਲੋਕਾਂ ਦੇ ਦਿਲਾਂ 'ਚੋਂ ਨਹੀਂ ਜਿੱਤ ਸਕਿਆ। ਲੋਕ ਮੈਨੂੰ ਫਿਰ ਵੀ ਕਹਿੰਦੇ ਸੀ, ਕਹਿੰਦੇ ਲੱਖੀ ਬਾਈ ਤੂੰ ਜਿੱਤ ਕੇ ਗਿਆ ਕਿਉਂ?
ਹੂੰ
ਅੱਠ ਦਸ ਬੱਕਰੇ ਸੀ ਜਿਹੜੇ ਬਾਕੀ ਤਾਂ ਉਹਨਾਂ ਨੇ ਕੱਢ ਕੇ ਊਂ ਹੀ ਮਾਰੇ, ਉਹਨਾਂ ਦੇ ਵਿੱਚੋਂ ਇਹ ਜਿਵੇਂ ਹੁਣ ਤੈਨੂੰ ਹੈਪੀ ਇੱਥੇ ਤੱਕ ਆਉਂਦਾ ਦਿਖਦਾ ਸੀ,
ਨਹੀਂ ਹੈਗਾ ਮਤਲਬ ਮੇਰੇ ਤਾਂ ਮੇਰੇ ਬਰਾਬਰ ਦਾ ਹਨਾ, ਤੇ ਨਹੀਂ ਹੈਗੀ ਆ ਚੀਜ਼ ਹੈਗੀ ਆ, ਦੇਖ ਕੇ ਕੋਲੋਂ ਹਾਲੇ ਤੁਹਾਨੂੰ ਸ਼ਾਇਦ ਕੈਮਰੇ 'ਚ ਵੀ ਤੁਹਾਨੂੰ ਪਤਾ ਲੱਗ ਜਾਣਾ ਵੈਸੇ ਤਾਂ, ਪਰ ਨਹੀਂ ਹੈ ਚੀਜ਼ ਮਾਣ ਕਰਨ ਵਾਲੀ ਚੀਜ਼ ਹੈਗੀ ਆ ਵੀ ਜਿਹਦੇ ਤੇ ਆਪਾਂ ਮਾਣ ਕਰ ਸਕਦੇ ਵੀ ਹਾਂ ਸਾਡੇ ਕੋਲ ਕਾਲੂ ਹੈਗਾ ਹਨਾ।
ਠੀਕ ਆ। ਹਜੇ ਵੀ ਝੋਟੇ ਮਾੜੇ ਜਿੰਨਾ ਨਾਲੇ ਬਿਮਾਰ ਹੋ ਗਿਆ, ਹਜੇ ਵੀ ਮੈਨੂੰ ਮਾਣ ਆ, ਰੁਕਦਾ ਨਹੀਂ, ਹਜੇ ਵੀ ਰੁਕਦਾ ਨਹੀਂ ਇਹ, ਜਿਵੇਂ ਚੰਗੀ ਤਰ੍ਹਾਂ ਪਾਲਣ ਆ। ਉਰੇ ਵੀ ਉਰੇ
ਤੇ ਇੱਕ ਇਹ ਦੱਸੋ ਜੀ ਹਨਾ, ਤੁਸੀਂ ਇਹ ਮਤਲਬ ਕਿ ਕਦੋਂ ਤੋਂ ਤੁਹਾਨੂੰ ਬੱਕਰੀਆਂ ਦਾ ਮਤਲਬ ਕਿ ਕਦੋਂ ਤੋਂ ਸ਼ੌਂਕ ਪਿਆ ਜਾਂ ਕਿਵੇਂ ਵੀ ਹਨਾ, ਤੁਸੀਂ ਇਹ ਲਾਈਨ ਦੇ ਵਿੱਚ ਕਿਵੇਂ ਪਏ?
ਇਹ ਮੰਨ ਕੇ ਚੱਲਣਾ, ਇੱਕ ਤਾਂ ਜਿਵੇਂ ਮੰਨ ਕੇ ਚੱਲੋ ਗੁੱਜਰਾਂ ਹੋਏ, ਸਾਡੇ ਹੋ ਗਏ, ਮਜ਼੍ਹਬੀ ਸਿੱਖ ਹੋ ਗਏ, ਅਤੇ ਹੋਰ ਜੱਟ ਭਾਈਚਾਰੇ ਨੇ ਜਿਨ੍ਹਾਂ ਨੇ ਰੱਖੀਆਂ, ਇਹਨਾਂ ਨੂੰ ਪਤਾ ਇਹ ਚੀਜ਼ ਬਾਰੇ, ਠੀਕ ਆ ਬਈ।
ਨਹੀਂ ਨਹੀਂ, ਹੁਣ ਤਾਂ ਘਰ ਘਰ ਅਗਲਾ ਜਿਨ੍ਹਾਂ ਨੂੰ ਨੌਲੇਜ ਆ।
ਹਾਂ, ਹੁਣ ਤਾਂ ਚਲੋ ਘਰ ਘਰ ਜਣੀ ਮੇਰੇ ਮਾਂ ਬਾਪ ਨੂੰ ਜਦੋਂ ਦੀ ਗੱਲ ਦੱਸਦਾ ਵੀ ਮੇਰੇ ਮਾਂ ਬਾਪ ਨੂੰ ਉਦੋਂ ਇਹਨਾਂ ਦਾ ਵੀਡੀਓ ਬਣ ਜਾਏ
ਕਾਲੂ ਭੱਜ ਲਿਆ।
ਪਲਾਨ।
ਹਾਂਜੀ,
ਤੇ ਮੈਨੂੰ ਮੰਨ ਕੇ ਚੱਲ ਇਹਨਾਂ ਨੂੰ ਬਾਪੂ ਮੇਰਾ ਦਿਲ ਤੋਰਦਾ ਸੀ। ਪਹਿਲਾਂ ਤਾਰੀ ਸੀ, ਉਹ ਬੜਾ ਭਾਈ ਅੱਡ ਹੋ ਗਿਆ ਹਨਾ, ਭੈਣਾਂ ਬਹਿ ਗਈਆਂ। ਤੇ ਮੁੜ ਕੇ ਮੈਨੂੰ ਭਰਾਵਾ ਘਰ ਦਾ ਕੰਮ ਕਰਨ ਲੱਗ ਗਿਆ, ਭੇਡਾਂ ਚਾਰਨ ਲੱਗ ਗਿਆ, ਹੌਲੀ ਹੌਲੀ ਬੱਕਰੀਆਂ ਤੇ ਅੱਡ ਹੋ ਗਿਆ। ਛੇ ਬੱਕਰੀਆਂ ਦਿੱਤੀਆਂ ਮੈਨੂੰ, ਆਹ ਕਾਲੂ ਦੀਆਂ ਮਾਵਾਂ ਆਹ ਘਾਹ ਬੱਕਰੀ ਹੈਗੀ ਇਹਨਾਂ ਦੀਆਂ ਉਹ ਤੇ ਦਿੱਤੀਆਂ ਹੋਈਆਂ। ਮੁੜ ਕੇ ਵੀਰੇ ਛੇ ਤੋਂ ਹੀ ਬਸ ਇਹੋ ਜਿਹਾ ਕੰਮ ਕਰਿਆ ਸ਼ੁਰੂ, ਅੱਜ ਦਿਨ ਉਹ ਆ ਗਏ ਮਿੱਤਰਾ।
ਅਮਰਾ ਦੇ ਮੜੀ ਨਿਗਾਹ ਸਾਰੀਆਂ ਬੱਕਰੀਆਂ ਤੇ। ਅੱਜ ਇਹ ਇਹਨਾਂ ਕੋਲ ਇੰਨੀਆਂ ਬੱਕਰੀਆਂ ਨੇ ਹਨਾ।
ਇੱਧਰਲੇ ਇੱਧਰ ਆਹ ਬੰਦੇ ਹੋਰ ਮੁੰਡੇ ਹੋਰ ਨੇ।
ਹਾਂ, ਅੱਛਾ,
ਹਾਂ, ਆਪਾਂ ਕਦੇ ਆਏ ਕਦੇ ਵੀ ਨਹੀਂ ਗਿਆ ਤੇ ਆਪਣੀ ਪਾਣੀ ਹੇ
ਬਸ ਠੀਕ ਹੈ, ਠੀਕ ਹੈ। ਚੱਲ ਆ ਜਾ ਚਾਚਾ, ਫਿਰ ਇਹਦਾ ਕਰ ਤੇਰਾ ਕੱਟੀਏ ਤੇਰਾ ਕੇਕ ਤੇ ਹਨਾ। ਬਹੁਤ ਵਧੀਆ। ਇਹ ਕਹਿੰਦੇ ਵੀ ਸਾਨੂੰ ਬੱਕਰੀਆਂ ਮਤਲਬ ਕਿ ਜੱਦੀ ਪੁਸ਼ਤੀ ਤੇ ਜਿਵੇਂ ਆਪਾਂ ਹਨਾ, ਚਲੋ ਜਦੋਂ ਕਬੀਲਦਾਰੀਆਂ ਕਿਉਂਟੀਆਂ ਜਾਂਦੀਆਂ ਨੇ, ਭਾਈ ਭੈਣ ਭਾਈ ਹੁੰਦੇ ਨੇ, ਤਾਂ ਤਾਂ ਇਹ ਕੁਦਰਤੀ ਨਹੀਂ, ਚਲੋ ਇਹ ਗੱਲਾਂ ਚੱਲਦੀਆਂ ਆ ਰਹੀਆਂ ਨੇ ਕਿ ਵੰਡ ਵੰਡੀਏ ਹੋ ਜਾਂਦੇ ਨੇ ਹਨਾ, ਘਰਾਂ ਦੇ ਵਿੱਚ ਭਾਈ ਅਲੱਗ ਹੋ ਜਾਂਦੇ ਨੇ ਹਨਾ। ਚਲੋ ਵਧੀਆ, ਰੌਲੇ ਰੱਪੇ ਨਾਲੋਂ ਤਾਂ ਸਹੀ ਹੈ ਹਨਾ, ਲਹਿਦਾ ਹੋਣਾ ਸਹੀ ਹੁੰਦਾ। ਤੇ ਆਪਾਂ ਉਹ ਵੰਡ ਦੇ ਵਿੱਚ ਕਿਸੇ ਨੂੰ ਥੋਂ ਆ ਜਾਂਦਾ, ਕਿਸੇ ਨੂੰ ਕੁਛ ਆ ਜਾਂਦਾ, ਕਿਸੇ ਨੂੰ ਕੁਛ ਆ ਜਾਂਦਾ। ਇਹ ਕਹਿੰਦੇ ਵੀ ਸਾਨੂੰ ਮਤਲਬ ਕਿ ਮੈਨੂੰ ਛੇ ਬੱਕਰੀਆਂ ਮੈਨੂੰ ਵੰਡ ਦੇ ਵਿੱਚ ਮਿਲੀਆਂ ਸੀਗੀਆਂ ਹਨਾ। ਇਹਨਾਂ ਦੇ ਬੱਕਰੀਆਂ ਦੀ ਵੀ ਵੰਡ ਪਈ ਸੀ, ਕਹਿਣ ਦਾ ਮਤਲਬ ਵੀ ਛੇ ਬੱਕਰੀਆਂ ਮਿਲੀਆਂ ਸੀ। ਤੇ ਅੱਜ ਪਰਮਾਤਮਾ ਦੀ ਐਸੀ ਕਿਰਪਾ ਨਾ, ਇਹਨਾਂ ਦਾ ਪੂਰਾ ਹਨਾ ਦੁਨੀਆ ਦੇ ਉੱਤੇ ਨਾਂ ਲੱਖੀ ਲਸਾੜਾ ਹਨਾ, ਸਿੱਧੂ ਮੂਸੇਵਾਲਾ, ਬੱਕਰੀ ਵਾਲਾ ਦਾ ਸਿੱਧੂ ਮੂਸੇਵਾਲਾ।
ਛੇ ਬੱਕਰੀਆਂ ਮੈਨੂੰ ਅੱਡ ਹੋਈ ਛੇ, ਹਾਂ ਛੇ ਛੇ ਦਿੱਤੀਆਂ ਨਾ ਯਾਰ, ਐਡੇ ਬੜੇ ਉਹ ਤਾਂ ਬੰਦਾ ਇੱਕ ਗਾਇਕ ਸੀ ਹੈ ਨਾ, ਐਡਾ ਬੜਾ ਲੋਕਾਂ ਦੇ ਮਨਾਂ ਤੇ, ਪਰ ਆਪਾਂ ਉਹਦਾ ਕਿਵੇਂ ਮੁਕਾਬਲਾ ਕਰ ਸਕਦੇ ਹਾਂ?
ਆਜੋ ਆਪਾਂ ਹਨਾ ਹੁਣ ਇੱਕ ਨਹੀਂ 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 ਮੈਂ ਮੈਂ
ਆਪਾਂ ਤਾਂ ਉਹਦੀ ਯਾਰ ਚਰਨਾਂ 'ਚ ਧੂੜਾਂ ਬੰਦੇ ਦੀ ਹੈ ਨਾ।
ਨਹੀਂ ਨਹੀਂ ਓਹੋ ਚਾਚਾ, ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਵੇਂ ਗਾਉਣ ਵਾਲਿਆਂ ਦੇ ਵਿੱਚ ਜਿਵੇਂ ਸਿੱਧੂ ਮੂਸੇਵਾਲਾ ਸੀਗਾ, ਉਵੇਂ ਬੱਕਰੀ ਵਾਲਿਆਂ ਦੇ ਵਿੱਚ ਲੱਖੀ ਲਸਾੜਾ ਸਿੱਧੂ ਮੂਸੇਵਾਲੇ ਵਾਂਗੂ ਨਾਮ ਹੈ ਇਹਨਾਂ ਦਾ ਹਨਾ, ਬੱਕਰੀ ਵਾਲਿਆਂ ਦਾ ਸਿੱਧੂ ਮੂਸੇਵਾਲਾ।
ਚਲੋ ਹਾਂ, ਉਹ ਤਾਂ ਹਾਂ ਜਿਵੇਂ ਇੱਕ ਅੱਛਾ ਅੱਛਾ ਅੱਛਾ, ਇਹ ਤਾਂ ਗੱਲ ਹੈ, ਸਹੀ ਗੱਲ ਹੈ।
ਚਲ ਆਜੋ ਆਪਾਂ ਹਨਾ ਉਹਦਾ ਕੱਟਦੇ ਹਾਂ ਕੇਕ ਕਾਲੂ ਦਾ ਹਨਾ।
ਠੀਕ ਆ, ਇੱਥੇ ਹੀ ਕੱਟ ਦਿੰਦੇ ਆ। ਮੈਂ ਕਹਿੰਦਾ ਉਰੇ ਲਿਆਓ ਗੱਡੀ, ਲਵੇ ਗੱਡੀ ਚੱਲਣ ਦੇ ਉਹ ਤੇ ਤਰਸੇਮ ਆ।
ਤਾਂ ਉਰੇ ਲੈ ਆਓ, ਕੋਈ ਨਹੀਂ ਕੋਈ ਨਹੀਂ, ਇੱਥੇ ਗੱਡੀ ਲੈ ਆਓ।